ਧੰਨ ਗੁਰੂ ਰਾਮਦਾਸ ਮਹਾਰਾਜ।
Happy birthday to you, sir. Happy birthday to you.
ਸਾਰਿਆਂ ਨੂੰ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ, ਸਰੋਤਾ ਜੀ ਨੂੰ। ਮੈਂ ਸਭ ਤੋਂ ਪਹਿਲਾਂ ਜਿਹੜੇ ਲੁਧਿਆਣੇ ਤੋਂ ਆਏ ਆ ਵੀਰ ਜੀ, ਸਤਿ ਸ਼੍ਰੀ ਅਕਾਲ। ਵਿਸ਼ਾਲ ਜੀ, ਤੁਸੀਂ XTool ਤੋਂ ਆਏ ਹੋ।
ਹਾਂਜੀ।
ਤੇ ਤੁਹਾਡੇ ਬ੍ਰਦਰ ਦਾ ਨਾਮ ਹੈਗਾ ਸੁਨੀਲ ਕੁਮਾਰ, ਪਿਛਲੇ ਸਾਲ ਆਏ ਸੀਗੇ।
ਸੁਨੀਲ ਕੁਮਾਰ।
ਬਹੁਤ ਧੰਨਵਾਦ ਭਾਜੀ, ਤੁਸੀਂ ਸਾਡੇ ਉਸ ਦਿਨ ਤੇ ਆਏ ਹੋ ਜਿਹੜਾ ਤੁਸੀਂ ਸਾਡਾ ਪਿਆਰ ਵਧਾ ਰਹੇ ਹੋ। ਕਿਉਂ ਗੋਲਡੀ ਭਾਜੀ?
ਜੀ ਵੀਰ ਜੀ।
ਭਾਜੀ ਸ਼ਰਮਾ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ ਸਰ, ਬਹੁਤ ਵਧੀਆ।
ਭਾਜੀ, ਤੁਸੀਂ ਹਰ ਸਾਲ ਸਾਨੂੰ ਯਾਦ ਕਰਦੇ ਹੋ।
ਸਰ, ਬਸ ਤੁਹਾਡਾ ਪਿਆਰ ਸਾਡੇ ਨਾਲ ਔਰ ਸਾਡਾ ਤੁਹਾਡੇ ਨਾਲ।
ਤੇ ਭਾਜੀ ਨਾਲ ਇੰਟਰੋਡਿਊਸ ਜ਼ਰਾ ਕਰਾਓਗੇ?
ਸਰ, ਇਹ ਸਾਡੇ ਆਪਣੇ ਇੱਧਰ ਦੇ ਪੰਜਾਬ, ਹਰਿਆਣਾ ਔਰ ਹਿਮਾਚਲ ਦੇ ASM LV Badal ਵੱਲੋਂ ਅੱਜ ਆਏ ਨੇ ਸਰ ਮਿਲਣ Preet Motors Moga, ਜੋ ਸਾਡੇ ਮਤਲਬ ਸਾਡੇ ਔਰ ਕੰਪਨੀ ਦੇ ਔਰ ਸਾਡੇ Malwa Lubricant ਔਰ ਮੋਗਾ ਦੇ, ਔਰ ਮੋਗਾ ਕਿਹਾ ਤਾਂ ਕੀ ਕਿਹਾ, ਔਰ ਇਹਨਾਂ ਦੀ ਵੀਡੀਓ ਤੋਂ ਜੋ ਸਾਰੇ ਜੋ ਇਹਨਾਂ ਨੂੰ ਪਿਆਰ ਦਿੰਦੇ ਆ, ਉਹਨਾਂ ਸਾਰਿਆਂ ਦੇ ਚਹੀਤੇ Preet Motor Moga mister Gurpreet Singh ji ਦਾ ਅੱਜ ਬਰਥਡੇ ਸੀ, ਜਿਹਨੂੰ ਮਨਾਉਣ ਵਾਸਤੇ bardahl ਟੀਮ ਔਰ Malwa Lubricant ਤੋਂ ਮਿਸਟਰ ਆਪਣਾ ਗੁਰਜਿੰਦਰ ਜੀ ਆਏ ਨੇ।
ਠੀਕ ਹੈ ਜੀ।
ਔਰ ਮੈਂ ਸਭ ਨੂੰ ਇਹੀ ਕਹੂੰਗਾ ਕਿ ਜੋ ਜੋ ਇਹ ਵੀਡੀਓ ਨੂੰ ਦੇਖੇ ਔਰ ਇਸ ਨੂੰ ਆਪਣਾ ਲਾਈਕ ਔਰ ਵੱਧ ਤੋਂ ਵੱਧ ਸ਼ੇਅਰ ਕਰਨ। ਜਿੰਨਾ ਪਿਆਰ ਤੁਸੀਂ ਅੱਜ ਤੱਕ ਇਹਨਾਂ ਦੀ ਵੀਡੀਓ ਨੂੰ ਦੇਖ ਕੇ, ਸਿੱਖ ਕੇ ਔਰ ਜਿਨ੍ਹਾਂ ਨੇ ਜੋ ਆਪਾਂ ਨੂੰ ਆਪਣੀ ਹੈਲਪ ਕੀਤੀ ਅੱਜ ਤੱਕ ਆਪਾਂ ਨੂੰ ਵੀਡੀਓ ਦੁਆਰਾ ਗਿਆਨ ਔਰ ਸਿੱਖਣ ਬਾਰੇ, ਤਾਂ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਲਾਈਕ ਕਰੋ, ਆਪਣਾ ਪਿਆਰ ਦਿਖਾਓ ਭਾਜੀ ਪ੍ਰਤੀ ਔਰ ਇਹਨਾਂ ਨੂੰ ਆਪਣਾ ਜਿੰਨਾ ਹੈ ਇਹਨਾਂ ਦੀ ਲੰਬੀ ਉਮਰ ਦੇ ਬਾਰੇ, ਲੰਬੀ ਉਮਰ ਦੀ ਦੁਆਵਾਂ ਕਰੋ ਤਾਂ ਕਿ ਆਪਾਂ ਨੂੰ ਅੱਗੇ ਵੀ ਇਸੇ ਤਰ੍ਹਾਂ ਇਹ ਵੀਡੀਓ ਦੇ ਰਾਹੀਂ ਥੋੜਾ ਜਿਹਾ ਗਿਆਨ ਔਰ ਸਾਰਾ ਕੁਝ ਦਿੰਦੇ ਰਹੋ।
ਬਹੁਤ ਧੰਨਵਾਦ ਭਾਜੀ। ਮੈਂ ਇੰਨੇ ਜੋਗਾ ਨਹੀਂ ਹਾਂ, ਮੈਂ ਦੁਬਾਰਾ ਫਿਰ ਕਹਿਣਾ, ਕਿਉਂਕਿ ਆਦਮੀ ਦੀ ਕੋਈ ਹੈਸੀਅਤ ਨਹੀਂ ਜਿੰਨਾ ਚਿਰ ਉਸ ਅਕਾਲ ਪੁਰਖ ਦੀ ਨਜ਼ਰ ਨਿਆਇਤ ਨਹੀਂ ਹੁੰਦੀ।
ਨਹੀਂ, ਨਹੀਂ।
ਕਿਉਂ ਭਾਜੀ? ਠੀਕ ਹੈ ਭਾਜੀ। ਭਾਜੀ, ਤੁਸੀਂ ਵੀ ਨੇੜੇ ਆਓ ਕਰਾ। ਠੀਕ ਹੈ ਜੀ, ਆਜੋ ਭਾਜੀ, ਗੋਲਡੀ ਜੀ ਆਜੋ ਜੀ। ਕਿਉਂਕਿ ਦੋ ਕੰਪਨੀਆਂ ਅੱਜ ਆਈਆਂ ਹੋਈਆਂ, XTool ਤੇ bardahl। ਜਿੰਨੀ ਤੁਸੀਂ ਵੱਡੀ ਗੱਲ ਕਹਿਤੀ ਨਹੀਂ, ਪਰ ਲੋਕਾਂ ਦਾ ਪਿਆਰ ਹੈ। ਗੱਲ ਸੱਚਾਈ ਹੈ, ਸੱਚਾਈ ਕਿਤੇ ਵੀ ਮਰਦੀ ਨਹੀਂ।
ਬਿਲਕੁਲ ਜੀ।
ਠੀਕ ਹੈ ਨਾ ਜੀ?
ਹਾਂਜੀ।
ਜਿੱਦਣ ਸੱਚਾਈ ਮਰ ਗਈ, ਉਦਣ ਬੰਦਾ ਆਪੇ ਮਰ ਜਾਊਗਾ। ਸੋਚ ਨਹੀਂ ਮਾੜੀ ਹੋਣੀ ਚਾਹੀਦੀ, ਠੀਕ ਹੈ? ਸੋਚ ਉੱਚੀ ਰੱਖੋ, ਸਭ ਕੁਝ ਹੋਊਗਾ। ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ, ਪਹਿਲੇ ਪਾਤਸ਼ਾਹ ਤੋਂ ਲੈ ਕੇ 10 ਪਾਤਸ਼ਾਹ, ਇਹ ਬੜੇ ਸਾਰੇ ਲੋਕ ਕਹਿੰਦੇ ਵੀ ਗੁਰੂ ਰਾਮਦਾਸ ਮਹਾਰਾਜ ਨੂੰ ਕਹਿੰਦੇ ਹੋ ਤੁਸੀਂ। ਬਈ ਜੀ, ਜੇ ਗੱਲ ਕਰੀਏ ਗੁਰੂ ਨਾਨਕ ਦੀ ਫਲਸਫੇ ਦੀ, ਉਹਨੂੰ ਕਿਤੇ ਨਾ ਕਿਤੇ ਆਪ ਦੇ ਵਿੱਚ ਨਾ ਧਾਰਨ ਦੀ ਕੋਸ਼ਿਸ਼ ਕਰੀਦੀ ਹੈ।
ਹਾਂਜੀ।
ਇੱਕ ਛਿਨ ਮਾਤਰ ਚੱਲ ਪਾਈਏ ਤੇ ਸੱਜਣਾ ਦਾ ਪਿਆਰ ਮਿਲਦਾ। ਤੁਹਾਡਾ ਬਹੁਤ ਧੰਨਵਾਦ, bardahl ਵਾਲਿਆਂ ਦਾ ਵੀ ਤੇ XTool ਵਾਲਿਆਂ ਦਾ ਵੀ। ਤੇ ਸ਼ੁਕਰੀਆ, ਤੁਸੀਂ ਅੱਜ ਮੈਨੂੰ ਪਿਆਰ ਤੇ ਮਾਣ ਬਖਸ਼ਿਆ, ਬਹੁਤ ਧੰਨਵਾਦ। ਮੇਰੇ ਕੋਲ ਸ਼ਬਦ ਨਹੀਂ। ਦੋਨੇ ਹੀ ਟੌਪ ਦੀਆਂ ਵਰਲਡ ਦੀਆਂ ਕੰਪਨੀਆਂ, ਠੀਕ ਹੈ ਜੀ। ਤੁਸੀਂ ਵੀ ਅਮਰੀਕਨ ਬੈਕਗ੍ਰਾਉਂਡ ਤੋਂ ਹੈ ਤੇ ਭਾਜੀ XTool
China ਤੋਂ।
ਚਾਈਨਾ ਤੋਂ ਹੈ। ਤੇ ਬਹੁਤ ਵਧੀਆ ਆਪਰੇਟਿੰਗ ਰਹੀ।
ਜੇ ਇਹਨਾਂ ਦਾ ਟੂਲ ਮੇਰੇ ਕੋਲੇ ਨਾ ਹੁੰਦਾ XTool, ਤੇ ਮੈਂ ਉਹ ਜਿਹੜੀਆਂ ਚੀਜ਼ਾਂ ਹੁਣ ਉਪਲਬਧੀਆਂ ਤੇ ਪਹੁੰਚਿਆ, ਇਹਨਾਂ ਦੇ ਟੂਲ ਨੂੰ ਵਰਤ ਕੇ ਜਿਹੜੇ ਨੁਕਸ ਕੱਢਦੇ ਰਹੇ ਆ ਵਾਸਤੇ ਆਟੋ ਵਾਲਾ ਬਟਨ ਦੱਬੀਏ ਤੇ ਸਾਰੇ ਦੇ ਸਾਰੇ ਫੰਡੇ ਕੱਢ ਕੇ ਬਾਹਰ ਰੱਖ ਦਿੰਦਾ। ਉਹਦੇ ਵਿੱਚ ਇੰਨੀਆਂ ਕੁ ਖੂਬੀਆਂ ਹੈ। ਇਹ ਵੀਰ ਜੀ ਹੁਣੇ ਅਪਡੇਟ ਲੈ ਕੇ ਆਏ ਆ। ਅਸੀਂ ਅੱਗੇ ਕੈਮਰਾ ਜਾਂ ਟੱਕਰਾਂ ਜਿਹੀਆਂ ਮਾਰਦੇ ਹੁੰਦੇ ਸੀ, ਇਹ ਕਹਿੰਦੇ ਭਾਜੀ ਹੁਣ ਟੱਕਰਾਂ ਨਹੀਂ ਮਾਰਨੀਆਂ ਸਾਡੇ ਹੁੰਦੇ XTool ਵਾਲਿਆਂ ਦੇ। ਇਹਨਾਂ ਨੇ ਕੈਮਰੇ ਨਾਲ ਅਟੈਚ ਹੋਣ ਵਾਲਾ ਜਿਹੜਾ ਟੂਲ ਨਵਾਂ ਐਕਸ ਉਹ ਲਾਂਚ ਕੀਤਾ ਹੈ, ਤੇ ਉਹ ਵੀਰ ਜੀ ਹੁਣੇ ਦੇਣਾ ਹੈ। ਮੈਂ ਇਹਨਾਂ ਦਾ ਵੀ, ਸੁਨੀਲ ਭਾਜੀ ਦਾ ਵੀ ਬਹੁਤ ਧੰਨਵਾਦ ਕਰਦਾ ਤੇ ਤੁਹਾਡਾ ਵੀ ਕਰਦਾ ਤੇ ਉਸ ਆਡੀਅੰਸ ਦਾ ਵੀ ਤੇ ਉਸ ਅਕਾਲ ਪੁਰਖ ਦਾ ਵੀ ਬਹੁਤ ਸ਼ੁਕਰਗੁਜ਼ਾਰ ਹੈ ਜਿਸ ਨੇ ਮੇਰੀ, ਜਿਵੇਂ ਕਹਿੰਦੇ, ਰਹਿਮਤ ਵਰਤਾਈ ਤੇ ਤੁਹਾਡਾ ਸਾਰਿਆਂ ਦਾ ਪਿਆਰ ਲਈ ਮੈਨੂੰ ਇਸ ਯੋਗ ਬਣਾਇਆ। ਮੇਰੀ ਆਡੀਅੰਸ ਦਾ, ਸਰੋਤੇ ਜਨਾਂ ਦਾ ਵੀ ਬਹੁਤ ਧੰਨਵਾਦ ਹੈ। ਸੋ ਤੁਹਾਡਾ ਵੀ ਬਹੁਤ ਧੰਨਵਾਦ ਕਰਦਾ ਹਾਂ ਤੇ XTool ਵਾਲਾ ਵੀਰ ਜੀ ਦਾ ਵੀ ਧਿਆਨ ਕਰਦਾ। ਵਾਹ ਜੀ ਵਾਹ, ਆਹ ਵਾਹ ਜੀ ਵਾਹ। ਭਾਜੀ, ਇਹ ਜਿਹੜੀ ਚੀਜ਼ ਹੈ, ਪਹਿਲਾਂ ਇਹ ਦਿਖਾਓ ਵੀ, ਆਹ ਕੀ ਬਾਤ ਹੈ।
ਪਹਿਲਾਂ ਤਾਂ ਟੂਲ ਦਿਖਾਓ।
ਵਾਹ ਜੀ ਵਾਹ, XTool। ਬੇਟਾ, ਜਿਹੜਾ ਪੁਰਾਣਾ ਟੂਲ ਹੈ ਭਾਜੀ ਨੂੰ ਆਪਾਂ ਹੈਂਡਓਵਰ ਕਰੀਏ ਤੇ ਇਹ ਵੀ ਬੜੇ ਕਮਾਲ ਦਾ ਰਿਹਾ ਜੀ। ਬੇਟਾ, ਨੇੜੇ ਆ ਕਰਾ, XTool ਦੇ ਨੇੜੇ ਲੱਗਿਆ। ਆਓ ਜੀ, ਆਓ ਜੀ ਸਰ, XTool ਭਾਜੀ ਆ ਫੜੋ। ਠੀਕ ਹੈ ਜੀ, ਇਹਦੇ ਵਿੱਚ ਬਹੁਤ ਸਾਰੀਆਂ ਆਪਸ਼ਨਾਂ ਦੇ ਨਾਲ ਭਾਜੀ ਸਟਾਰਟ ਕਰ ਰਹੇ ਆ। ਭਾਜੀ ਆ ਫੜਿਓ।
ਚੱਲ ਪਿਆ ਕੈਮਰਾ।
ਠੀਕ ਹੈ ਜੀ, ਇਹਦੀ ਫਲੈਸ਼ ਬੰਦ ਕਰ ਦੇ। ਆਪਾਂ ਜੀ ਇਹਦੇ ਇੱਕ ਆਹ ਦਿਖਾਈ ਕਰਕੇ, ਇਹ ਆਪਾਂ ਇਹਦੇ ਅੰਦਰ ਹਨੇਰਾ ਹੈ ਤੇ ਆਪਾਂ ਇਹਦੇ ਅੰਦਰ ਐਂਟਰ ਕਰ ਰਹੇ ਹਾਂ ਤੇ ਉਧਰ ਜਾਇਓ ਬਾਈ ਜੀ। ਠੀਕ ਹੈ ਜੀ, ਜਿਹੜੀ ਵੀ ਅੰਦਰ ਪਿਸਟਲਾਂ ਦੇ ਜਾਂ ਕਿਤੇ ਵੀ ਕੋਈ ਪ੍ਰੋਬਲਮ ਜਦੋਂ ਆਪਣੇ ਨੂੰ ਨਹੀਂ ਪਤਾ ਲੱਗਦਾ ਹੈੱਡ ਪੱਟੇ ਬਿਨਾ, ਇਹ ਉਸ ਚੀਜ਼ ਨੂੰ ਬਾਖੂਬ ਸਾਡੀ ਮਦਦ ਕਰੂਗਾ XTool। ਸੋ ਆ ਕੇ ਤੁਸੀਂ XTool ਦਾ ਜਿਹੜਾ ਪੁਰਾਣਾ ਆਪਣਾ ਟੂਲ ਹੈ, ਇਹ ਤੁਹਾਨੂੰ ਅਸੀਂ ਹੈਂਡਓਵਰ ਕਰਦੇ ਹਾਂ ਤੇ ਤੁਸੀਂ ਨਵਾਂ ਦਿੱਤਾ, ਬਹੁਤ ਧੰਨਵਾਦ ਤੁਹਾਡਾ।
ਨਵਾਂ ਭਾਜੀ ਤੁਹਾਡੇ ਲਈ ਹੈਂਡਓਵਰ ਤੁਹਾਨੂੰ।
Thank you ਭਾਜੀ।
ਠੀਕ ਹੈ ਜੀ।
ਬਹੁਤ ਧੰਨਵਾਦ, thank you. ਇਹ ਥੋੜਾ ਜਿਹਾ ਔਖਾ ਹੋ ਗਿਆ ਜੀ ਮੈਨੂੰ, ਅੱਗੇ ਨਾ ਡਰਮ ਦੇ ਕੋਲੇ ਖੜਨਾ ਪੈਂਦਾ ਹੁੰਦਾ ਸੀਗਾ ਤੇ ਇਹ ਜ਼ਰੂਰ ਭਾਜੀ, thank you ਭਾਜੀ, thank you very much.
ਬਹੁਤ ਧੰਨਵਾਦ।
Thank you, okay sir.
ਜਨਮ ਦਿਨ ਦੀ ਬਹੁਤ
ਆਓ ਜੀ ਭਾਜੀ।
ਕਰੋ ਸਰ।
ਧੰਨ ਗੁਰੂ ਰਾਮਦਾਸ ਮਹਾਰਾਜ।
Happy birthday to you, sir. Happy birthday to you. Happy birthday to you.
ਪਹਿਲਾਂ ਤਾਂ ਜੀ ਅੱਜ ਮੈਂ ਤੁਹਾਡਾ ਮੂੰਹ ਮਿੱਠਾ ਕਰਾਉਂਗਾ। ਆ ਜਾਓ ਭਾਜੀ। ਆਪਾਂ ਅੱਜ ਚਮਚ ਬਹੁਤ ਵਰਤਨੇ ਆ। ਲਓ ਜੀ ਗੋਲਡੀ ਜੀ।
Thank you.
Thank you ਭਾਜੀ।
ਮੁਬਾਰਕਾਂ ਜੀ ਤੁਹਾਨੂੰ।
Thank you ਭਾਜੀ, thank you.
ਬਹੁਤ ਬਹੁਤ ਵਧਾਈਆਂ ਸਰ। ਸਰ, ਬਹੁਤ ਬਹੁਤ ਜਨਮ ਦਿਨ ਦੀ ਵਧਾਈਆਂ ਸਭ ਨੂੰ।
ਆਓ ਸਰ, ਪਹਿਲਾਂ ਤਾਂ। ਭਾਜੀ, ਐ ਨਹੀਂ ਅਸੀਂ ਤੁਹਾਨੂੰ ਛੱਡਦੇ। ਇੱਕ ਚਮਚ ਹੋਰ ਦੇ ਬੇਟਾ। ਹਾਸੇ ਵਾਲੀ ਗੱਲ ਸੁਣਾਈਏ।
ਆਹ ਦੱਸੋ, ਕਿੰਨੇ ਸਾਲ ਦੇ ਹੋ ਗਏ ਦੱਸੋ?
56 ਸਾਲ ਪੂਰੇ ਹੋ ਗਏ।
56 ਸਾਲ ਪੂਰੇ ਹੋ ਗਏ ਜੀ।
ਜਿੰਦੇ ਕਹਿੰਦੇ ਨੇ ਵੀ ਜ਼ਿੰਦਗੀ ਦੇ ਨਿੱਤ ਸਵੇਰ ਉਹ ਨਵੀਂ ਹੈ ਤੇ ਨਿੱਤ ਨਿਊ ਈਅਰ ਹੈ। ਸੋ ਭਾਜੀ, ਤੁਹਾਡਾ ਬਹੁਤ ਸਾਰਿਆਂ ਦਾ ਧੰਨਵਾਦ ਭਾਜੀ। Thank you, thank you sir. Okay ਭਾਜੀ।